ਕਿਸਾਨ ਭਰਾਵੋ, ਸੁਣਨ ਵਾਲੀ ਗੱਲ ਆ, ਹਾਸੇ 'ਚ ਨਾ ਲੈ ਜਾਓ, ਮਜ਼ਾਕ 'ਚ ਨਾ ਲੈ ਜਾਓ ਕਿਤੇ। ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਵੇਖੀ ਜਾਂਦੇ ਆ ਵੀ ਚਾਰੇ ਪਾਸੇ ਅੱਗ ਅੱਗ ਹੋਈ ਪਈ ਹੈ। ਕੀ ਗੱਲ ਹੈ ਯਾਰ, ਮੈਨੂੰ ਸਮਝ ਨਹੀਂ ਆਉਂਦੀ। ਪਿਛਲੇ ਸਾਲਾਂ ਦੇ ਵਿੱਚ ਵੀ ਅੱਗਾਂ ਲੱਗਦੀਆਂ ਸੀ, ਪਰ ਜਿਹੜੀ ਐਤਕੀ ਗਿਣਤੀ ਵਧੀ ਆ, ਕਿਉਂ ਇੰਨੀ ਵੱਧ ਗਈ ਹੈ? ਇਹਦਾ ਕਾਰਨ ਕੀ ਹੈ? ਕੀ ਗੱਲ ਪੰਜਾਬ ਦੇ ਵਿੱਚ ਹੀ ਇਕੱਲੀ ਕਣਕ ਹੋਈ ਹੈ ਜਾਂ ਪੰਜਾਬ 'ਚ ਹੀ ਇਕੱਲੀ ਗਰਮੀ ਪੈਂਦੀ ਹੈ? ਭਾਰਤ ਦੇ ਹੋਰ ਕਿਸੇ ਹਿੱਸੇ ਦੇ ਵਿੱਚ ਗਰਮੀ ਹੈ ਨਹੀਂ ਜਾਂ ਕਣਕ ਦਾ ਸੀਜ਼ਨ ਹੈ ਨਹੀਂ? ਸੁਣੀ ਨਾ ਕਦੇ ਕਿਸੇ ਪਾਸੇ ਦੀ ਖਬਰ ਵੀ ਇੱਥੇ ਅੱਗ ਲੱਗ ਗਈ ਹੋਵੇ, ਇੱਕਾ ਦੁੱਕਾ ਨੂੰ ਛੱਡ ਕੇ। ਤੇ ਪੰਜਾਬ ਦੇ ਵਿੱਚ ਇੱਕੋ ਦਿਨ ਦੇ ਵਿੱਚ ਸਤਾਹਠ ਸੌ ਕਿੱਲਾ ਮੱਚਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਪੰਜਾਬ ਦੇ ਕਿਸਾਨ ਨੂੰ ਆਰਥਿਕ ਪੱਖੋਂ ਕਮਜ਼ੋਰ ਕਰਨ ਵਾਸਤੇ ਸਰਕਾਰਾਂ ਵੱਲੋਂ ਸਮੇਂ-ਸਮੇਂ ਸਿਰ ਬਹੁਤ ਵੱਡੀਆਂ ਘਾੜਤਾਂ ਘੜੀਆਂ ਗਈਆਂ, ਬਹੁਤ ਕਾਮਯਾਬ ਵੀ ਹੋਈਆਂ, ਬਹੁਤ ਫੇਲ ਵੀ ਹੋਈਆਂ। ਉਹਨਾਂ ਘਾੜਤਾਂ ਦੇ ਵਿੱਚੋਂ ਇੱਕ ਘਾੜਤ ਹੈ ਵੀ ਪੰਜਾਬ ਦੇ ਕਿਸਾਨ ਦੀ ਫਸਲ ਬਰਬਾਦ ਕਰਕੇ ਉਹਨੂੰ ਆਰਥਿਕ ਪੱਖੋਂ ਕਮਜ਼ੋਰ ਕਰਦੀ ਹੈ, ਕਿਉਂਕਿ ਪੰਜਾਬ ਦਾ ਕਿਸਾਨ ਹੀ ਹੈ ਜਿਹੜਾ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਉੱਠ ਕੇ ਬੋਲਦਾ, ਹੋਰ ਕਿਸੇ 'ਚ ਮਾਦਾ ਨਹੀਂ ਹੈ ਬੋਲਣ ਦਾ। ਜੇ ਕਿਸੇ ਦੀ ਕੋਈ ਓਰਾ ਕਣਕ ਵਾਲਾ ਰਹਿੰਦਾ ਵੱਢਣ ਵਾਲਾ, ਪਹਿਲੀ ਗੱਲ ਤਾਂ ਉਹਨੂੰ ਵੱਢ ਲਓ ਬਈ ਜਲਦੀ ਜਲਦੀ, ਕਿਉਂਕਿ ਹੁਣ ਕੱਚੀ ਤਾਂ ਰਹੀ ਨਹੀਂ ਫਸਲ। ਤੇ ਦੂਜੀ ਗੱਲ, ਜੇ ਜੇ ਕੱਚੀ ਮਾੜੀ ਮੋਟੀ ਹਰਾ ਦਾਣਾ ਦੀਂਦਾ ਕਿਸੇ ਪਾਸੇ ਤਾਂ ਉਹਦੀ ਰਾਖੀ ਬਹਿ ਜਾਓ। ਸ਼ਰਾਰਤੀ ਅਨਸਰ ਪੰਜਾਬ ਦੇ ਵਿੱਚ ਛੱਡੇ ਜਾ ਚੁੱਕੇ ਆ ਜਿਹੜੇ ਅੱਗਾਂ ਲਾ ਰਹੇ ਆ, ਐਵੇਂ ਅੱਗਾਂ ਨਹੀਂ ਲੱਗਦੀਆਂ ਇਹ। ਇਸ ਗੱਲ ਨੂੰ ਹਾਸੋਹੀਣੀ ਜਾਂ ਮਜ਼ਾਕ ਦੇ ਵਿੱਚ ਨਾ ਲੈ ਜਾਓ, ਮੇਰੇ ਤੇ ਹੱਸਣ ਦੀ ਬਜਾਏ ਨਾ ਇਹ ਗੱਲ ਤੇ ਗੌਰ ਕਰ ਲਿਓ।